ਬੈਕ ਲਿਆ। ਬਠਿੰਡਾ ਜੀ ਬਠਿੰਡਾ, ਸਿੱਧਾ ਬਠਿੰਡਾ। ਕਿਵੇਂ ਆ ਕਾਲੇ, ਚਾਹ ਪਾਣੀ? ਤੂੰ ਕਿੱਧਰ ਚੱਲਿਆ ਸੱਜਣਾ?
ਮੈਂ ਰੂੜੀ ਆ ਕੇ ਹਾਂ ਘਰੇ ਨਾ ਕਿਹੜਾ ਆਪਣਾ ਸੀ।
ਘਰੇ ਖੜਾਉਣਾ? ਟੈਂ ਟੈਂ ਟੈਂ। ਆਹ ਦੇਖ ਸਾਈਕਲ ਮਿਲ ਗਿਆ ਆਪਾਂ ਨੂੰ। ਕਿਵੇਂ ਆ ਗੱਲ ਪ੍ਰੀਤ? ਹੁਣ ਮੈਂ ਤੇਰੇ ਨਾਲ ਹੱਥ ਕਿਵੇਂ ਮਿਲਾਵਾਂ? ਤੂੰ ਸਾਈਕਲ ਫੜ ਪਹਿਲਾਂ।
ਆਇਆ ਇਹਨੂੰ ਛੱਡ ਦੇ ਫਿਰ, ਇਹਨੂੰ ਛੱਡ ਦੇ ਫਿਰ।
ਹੈਂ ਲੋਟਾ।
ਲੋਟ ਆ ਜਮਾ, ਓਕੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ।
ਨਵੇਂ ਬਲੌਗ 'ਚ।
ਤੇ ਗੱਲਬਾਤ ਅੰਦਰ ਵੜ ਕੇ ਦੱਸਦੇ ਆ ਅੱਜ ਦੀ ਨਵੀਂ। ਤੇ ਫਿਲਹਾਲ ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਇੱਕੀ ਵਿਸਾਖ ਤਿੰਨ ਮਈ ਸਾਲ ਦੋ ਹਜ਼ਾਰ ਚੌਵੀ ਤੇ ਸ਼ੁੱਕਰਵਾਰ ਦਾ ਦਿਨ। ਆ ਜਾ।
ਓਕੇ
ਟੈਂ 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 ਟੈਂ। ਛਕ ਲਏ ਪ੍ਰਸ਼ਾਦੇ ਪਾਣੀ? ਸਾਈਕਲ ਸੋਹਣਾ ਆਪਣਾ।
ਓਕੇ। ਹਾਂ ਵਧੀਆ ਵਧੀਆ।
ਠੀਕ ਹੈ। ਤੇ ਭਾਈ ਹਾਂ ਹੈਂ ਦੇਖ ਲਾਂਗੇ। ਗੱਲਬਾਤ ਇਹ ਆ ਕਿ ਆਖਿਰ ਉਹ ਦਿਨ ਭਾਈ ਆਉਣ ਹੀ ਵਾਲਾ ਕਿ ਆਪਣੇ ਘਰ ਦੀ ਲਿਪਾਈ ਹੋਣ ਵਾਲੀ ਆ, ਕਿ ਆ ਲਿਪਾ ਪੋਚੀ ਹੋਊਗੀ। ਤੇ mistary ਨੂੰ ਹੋਰ mistary ਨੂੰ ਪੁੱਛਿਆ ਕੱਲ ਕਿ ਬਈ ਕਹਿੰਦਾ ਹਾਂ ਅੱਜ ਤੁਸੀਂ ਆਹ ਹਾਂ ਕਰ ਲਿਓ ਠੰਡੇ ਕੰਧ ਕੋਲੇ ਪਾਣੀ ਛਿੜਕਾ ਛਿੜਕਾਈ ਕਰ ਲਿਓ ਦੁਪਹਿਰ ਬਾਅਦ, ਕੇ ਕੱਲ ਨੂੰ ਆਉਣਗੇ ਭਾਈ ਸਾਹਿਬ mistary ਤੇ ਅੱਜ ਉਹ ਚੱਕਾ ਧਰੀ ਕਰਾਂਗੇ, ਹੈ ਨਾ ਬਾਈ? ਸਾਈਕਲ
ਵਧਾਈਆਂ ਤੈਨੂੰ mistary ਆਉਣ ਦੀਆਂ।
ਵਧਾਈਆਂ। ਤੇ ਬਾਕੀ ਭਾਈ ਸਾਡੇ mistary ਆਏ ਤੋਂ ਪਤਾ ਲੱਗੂ ਹੋਰ mistary ਹੈਗਾ ਤੇ ਪਿੰਡੋਂ ਚੋਬਰ ਠੀਕ ਹੈਗਾ। ਪਹਿਲਾਂ ਗੱਗੂ ਦਾ ਘਰ ਪਵਾਉਣ ਵੇਲੇ ਵੀ ਉਹ ਹੁੰਦਾ ਸੀਗਾ ਨਾਲ। ਤੇ ਕੀ ਸਤਿ ਸ੍ਰੀ ਅਕਾਲ ਰਹਿ ਗਈ ਅੰਮੀ ਤੁਹਾਡੀ ਅੱਧ ਵਿਚਾਲੇ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਜੁੜੇ ਹੋਏ ਚੈਨਲ ਦੇ ਨਾਲ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਭੇਜਿਆ ਕਰੋ।
ਠੀਕ ਹੈ, ਧੰਨਵਾਦ ਬਾਈ ਸਾਰਿਆਂ ਦੇ ਵੀਡੀਓ ਤੇ ਕਲਿੱਕ ਕਰਨ ਵਾਸਤੇ।
ਧੰਨਵਾਦ।
ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹੇ ਤੇ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ। ਨਵੇਂ ਆਇਓ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜਰੂਰ ਕਰ ਲਿਓ। ਤੇ ਸਮਾਂ ਹਾਂ ਸਾਢੇ ਕੁ ਅੱਠ ਵਜੇ ਦੇ ਲਵੇ ਆ ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਅਗਲੀ ਕਹਾਣੀ ਫਿਰ ਦੱਸਦੇ ਹਾਂ। ਹਾਂ ਭਾਲਦੀਆਂ ਬੜੇਵੇਂ ਬਹਿ ਜਾਓ ਚੁੱਪ ਕਰਕੇ। ਵਾਹਿਗੁਰੂ। ਤੇ mistary ਨੇ ਜਿਵੇਂ ਆਪਾਂ ਗੱਲ ਕਰੀ ਸੀ ਕਿ ਕੱਲ ਨੂੰ ਆਉਣਾ ਹੈਗਾ ਸਵੇਰੇ, ਸੋ ਅੱਜ ਇਹ ਸਮਾਨ ਸਾਰਾ ਇੱਥੋਂ ਚੱਕ ਕੇ ਤੇ ਇਹਦੇ ਪਾਣੀ ਦਾ ਛਿੜਕਾਅ ਕਰਨਾ ਪਊ ਆਪਾਂ ਨੂੰ ਅੱਜ ਹੀ ਪਿਛਲੇ ਪਹਿਰ ਤੱਕ, ਤੇ ਉਦੋਂ ਤੱਕ ਆਪਾਂ ਤਿਆਰੀਆਂ ਕਰਦੇ ਆਂ। ਤੇ ਆ ਸਮਾਨ ਸਾਰਾ ਚੱਕ ਕੇ ਆਪਣਾ ਢੋਲ ਖੜਾ ਗਾ ਸਪਰੇਅ ਵਾਲਾ ਗੱਲੂ ਵਾਲੇ ਪਾਸੇ, ਤੇ ਉਹ ਪਾ ਕੇ ਲਿਆਵਾਂਗੇ।
ਤੇ ਪਾਣੀ ਦਾ ਛਿੜਕਾਅ ਕਰਾਂਗੇ। ਹਾਂ, ਜੀ ਨਹੀਂ ਲੱਗਦਾ ਤੇਰਾ? ਹੈਂ? ਵਾਹਿਗੁਰੂ ਜੀ, ਵਾਹਿਗੁਰੂ। ਸਰਦੂਲਗੜ੍ਹ ਜੀ, ਸਰਦੂਲਗੜ੍ਹ, ਸਿੱਧਾ ਬਠਿੰਡਾ ਸਰਦੂਲਗੜ੍ਹ। ਕਿਵੇਂ ਖੌਰੂ ਪਾ ਰੱਖਿਆ ਮੰਮੀ ਇਹਨਾਂ ਨੇ ਅੱਜ? ਆ ਵੇਖੀ ਝਾਟੋ ਜੀ।
ਰੋਟੀ ਖਾ ਕੇ ਭੁੱਲ ਗਿਆ ਅੱਜ ਤਾਂ ਇਹ।
ਹਾਂ,
ਰੋਟੀ ਖਾ ਕੇ ਭੁੱਲ ਗਿਆ।
ਇਹ ਇਹਨਾਂ ਨੂੰ ਲੇਟੀ ਧਰਦੇ ਹੁੰਦੇ ਆ ਰੋਜ਼ ਸਵੇਰੇ, ਉਦੋਂ ਇਹ ਖੋਰੂ ਪਾਉਂਦੇ ਹੁੰਦੇ ਆ। ਜੇ ਲੇਟੀ ਨੂੰ ਰੋਜ਼ ਲੇਟ ਹੋ ਜੀ, ਮਤਲਬ ਜਿਹੜਾ ਦਲਗਾ ਭਿਉਂ ਕੇ ਖਵਾਉਂਦੇ ਹੁੰਦੇ ਇਹਨਾਂ ਨੂੰ। ਤੇ ਅੱਜ ਪਤਾ ਨਹੀਂ ਇਹ ਮਾਤਾ ਕਹਿੰਦੇ ਭੁੱਲ ਗਏ। ਤੇ ਆ ਛੋਟਾ ਛੋਟਾ ਸਮਾਨ ਜਿਹਾ ਥੋੜਾ ਥੋੜਾ ਜਿਹਾ ਇਹ ਚੱਕਾ ਧਰੀ ਕਰਦੇ ਆ। ਤੇ ਮਨਪ੍ਰੀਤ ਵੀ ਆਪਣਾ ਇੱਥੇ ਜੀ ਕੰਮ ਕਰ ਗਿਆ ਵਾ ਥੋੜਾ ਥੋੜਾ। ਵੱਡਾ ਕੰਮ ਜਿਹੜਾ ਇਹਦੇ 'ਚ ਮੈਨੂੰ ਲੱਗੀ ਜਾਂਦਾ ਗਾ, ਇਹਦੇ ਇੱਥੇ ਪਾਥੀਆਂ ਰੱਖੀਆਂ ਹੋਈਆਂ ਨੇਗੀਆਂ, ਪਿੰਡਾਂ ਦਾ ਸ਼ਿੰਗਾਰ, ਤੇ ਉਹ ਥੋੜ੍ਹੀਆਂ ਹਟਾਉਣੀਆਂ ਐਂ ਜੇ ਲੱਗੀ ਜਾਂਦਾ। ਬਾਕੀ ਉਹ ਮਸ਼ੀਨ ਹੈਗੀ, ਉਹ ਵੀ ਦੋ ਜਣੇ ਲੱਗ ਕੇ ਐਂ ਇੱਧਰ ਖਿੱਚ ਦਿਆਂਗੇ। ਤੇ ਉਹਨੇ ਮੈਂ ਹੌਲੀ ਹੌਲੀ ਨਿਪਟਾ ਲਈਏ ਕੰਮ। ਆ ਜਾ ਆ ਜਾ, ਗੁੱਸੇ ਕਾ ਤਾਂ ਹੁੰਨੀ ਰੇੜ ਗਏ। ਨਾ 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 ਨਾ, ਬੱਲੇ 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 ਬੱਲੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਬਸ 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 ਬਸ। ਗੁੱਸਾ ਵਾਲਾ ਹੀ ਛੇਤੀ ਕਰ ਜਾਂਦੇ ਆ। ਇੱਕ ਤਾਂ ਖਾਲੀ ਖੜਕਦਾ ਭਾਗਾਂ ਵਾਲਾ ਕਹਿੰਦੇ ਖਾਲੀ। ਤੇ ਆਹ ਨਲਕਾ ਆਪਣੇ ਤੇਲ ਕੱਢਣ ਵਾਲਾ, ਇਹ ਸਨ ਸਤਾਸੀ ਦਾ, ਬਾਪੇ ਚਾਚੇ ਹੋਰਾਂ ਦੇ ਦੱਸਣ ਮੁਤਾਬਕ ਬਹੁਤ ਪੁਰਾਣਾ ਉਦੋਂ ਦਾ। ਤੇ ਇੱਕ ਵਾਰੀ ਇਹਦੀਆਂ ਸ਼ਾਇਦ ਵਿਚਲੀਆਂ ਰਬੜਾਂ ਜਿਹੀਆਂ ਘਸੀਆਂ ਸੀਗੀਆਂ, ਉਹ ਜਿਹੜੀਆਂ ਹੁੰਦੀਆਂ, ਤੇ ਉਹ ਚਾਚੇ ਨੇ ਖੋਲ੍ਹ ਕੇ ਨਵੀਆਂ ਪਾਤੀਆਂ ਸੀ। ਤੇ ਉਸ ਤੋਂ ਬਾਅਦ ਰਾਜੀ ਖੁਸ਼ੀ ਓਕੇ ਰਿਪੋਰਟ ਮਾਹੌਲ ਆ ਜਮਾਂ ਪੂਰਾ ਸੋਹਣਾ ਤੇਲ ਚੱਕਦਾ ਫਟਾਫਟ। ਤੇ ਆਹ ਬਸ ਸਿਸਟਮ ਜਿਹਾ ਕਰ ਲਿਆ ਸੀਗਾ ਕਿ ਹੱਥ 'ਚ ਨਾ ਵੱਜੇ। ਤੇ ਆਹ ਪਾਈਪ ਲਾਈ ਹੋਈ ਸੀਗੀ ਕਿ ਆਪਣੇ ਹਾੜੀ ਵੇਲੇ ਹੁਣ ਜਮਾਂ ਕਾਹਲ ਹੁੰਦਾ ਕੰਮ, ਥੱਲੇ ਰੱਖੋ ਤੇ ਭਰੋ। ਹਜੇ ਤੂੰ ਫਿਰਦਾ ਹੀ ਆ ਕਿ ਵਿੱਚ ਡੀਜ਼ਲ ਆ।
ਤੇ ਘੈਂਟ ਆ ਨਲਕਾ ਹੈ ਨਾ ਮੰਮੀ?
ਕਰਦੀਆਂ ਹੈ।
ਵਧੀਆ, ਪਹਿਲਾਂ ਵਾਲੀਆਂ ਪੁਰਾਣੀਆਂ ਚੀਜ਼ਾਂ ਵਧੀਆ ਹੁੰਦੀਆਂ ਸੀ। ਮੈਂ ਪੂਰਾ ਵਧੀਆ ਹਨਾ ਨਲਕਾ ਇਹ ਅਜੇ ਤੱਕ ਵੀ ਫਟਾਫਟ।
ਤੇ ਹੋਰ ਪੱਚੀ ਤੀਹ ਸਾਲ ਹੋ ਗਏ ਇਹਨੂੰ ਆਏ ਨੂੰ।
ਸਤਾਸੀ ਦਾ ਲਿਆਂਦਾ ਹੋਇਆ ਹੈਗਾ, ਕਿੰਨੇ ਚੌਵੀ ਸਾਲ ਤਾਂ ਇਹੀ ਹੋ ਗਏ ਮੰਮੀ।
ਆਸਾ ਟਾਈਟ ਲਿਆਏ ਨੂੰ।
ਹਾਂ, ਮੰਮੀ ਕਹਿੰਦੇ ਜਦੋਂ ਆਸ਼ਾ ਟਰੈਕਟਰ ਲਿਆ ਸੀਗਾ ਉਦੋਂ ਲਿਆਂਦਾ ਸੀਗਾ।
ਇਹ ਤਾਂ ਬਾਹਰ ਕਮਾਈ ਕਰੀ ਸੀ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਮਹਿੰਦਰਾ ਲੈ ਲਿਆ ਸੀਗਾ, ਸੂਈ ਚੱਕ ਜਾਵਾਂ, ਤੇ ਫਿਰ ਲਿਆਂਦਾ ਸੀਗਾ ਬਿਆਸੀ ਮਾਡਲ ਫੋਰਡ ਛੱਤੀ ਸੌ। ਬਹੁਤ ਚਲਾਇਆ ਫੋਰਡ ਵੀ ਆਪਾਂ, ਮਹਿੰਦਰਾ ਤਾਂ ਥੋੜ੍ਹਾ ਹੀ ਚਲਾਇਆ ਸੀਗਾ ਅਸੀਂ। ਉਦੋਂ ਛੋਟੇ ਹੁੰਦੇ ਸੀ, ਚਲਾਉਣ ਚਲਾਉਣ ਸਿੱਖੇ ਸਿੱਖੇ ਸੀਗੇ। ਤੇ ਇੱਕ ਆਪਣਾ ਬਸ ਇਹ ਹੈਗਾ ਹਾਂ ਸੋਨਾਲੀਕਾ ਹੁਣ। ਤੇ ਜੌਂਡੀਅਰ ਕਈ ਵਾਰ ਕਨਫਿਊਜ਼ ਹੋ ਜਾਂਦੇ ਆ, ਉਹ ਪ੍ਰਾਹੁਣਾ ਸਾਹਿਬ ਦਾ, ਤੇ ਆਪਾਂ ਉਹਦੇ ਤੂੜੀ ਵਾਲੀ ਮਸ਼ੀਨ ਚਲਾਉਂਦੇ ਹੁੰਦੇ ਆ ਪ੍ਰਾਹੁਣੇ ਨਾਲ ਰਲਮੀ। ਤੇ ਬਸ ਬਾਕੀ ਲੋਟ ਆ ਮਸ਼ੀਨ, ਫਿਰ ਉੱਥੇ ਹੀ ਖੜਾ ਜਾਂਦੀ ਇਹਨਾਂ ਨੇ। ਮਨਪ੍ਰੀਤ ਹੋਰੇ ਕੱਲ੍ਹ ਆਪਣਾ ਟਰੈਕਟਰ ਲੈ ਕੇ ਆ ਗਏ ਆ। ਤੇ ਦੁਪਹਿਰ ਤੱਕ ਟੂਟੀ 'ਚ ਪਾਣੀ ਆਉਂਦਾ ਹੁੰਦਾ ਗਾ, ਤੇ ਉਦੋਂ ਤੱਕ ਇਹ ਸਾਰਾ ਤੇ ਪਾਣੀ ਟੂਟੀ ਨਾਲ ਮੋਟਾ ਮੋਟਾ ਮਾਰੂਗਾ ਇੱਕ ਵਾਰੀ। ਉਸ ਤੋਂ ਬਾਅਦ ਪਾਣੀ ਦਾ ਸਪਰੇਅ ਵਾਲਾ ਢੋਲ ਭਰ ਕੇ ਰੱਖਾਂਗੇ ਤੇ ਉਹਦੇ ਨਾਲ ਹਲਕਾ ਹਲਕਾ ਛਿੜਕਾਅ ਨਾਲ ਦੀ ਨਾਲ ਫਿਰ ਹਾਂ ਚੱਲੀ ਜਾਊਗਾ। ਤੇ ਫਿਲਹਾਲ ਆਪਣੀ ਡਿਊਟੀ ਚੱਲੀ ਜਾਂਦੀ ਆ। ਤੇ ਆਹ ਸਮਾਨ ਚੱਕਾ ਧਰੀ, ਤੇ ਆਹ ਆਪਣੇ ਖੇਤ ਨੱਕੇ ਲਾਉਂਦੇ ਹੁੰਦੇ ਜਿਹੜੇ ਝੋਨੇ ਵਾਲੇ। ਬੱਲੇ ਬੱਲੇ ਬੱਲੇ, ਲਾਟਰੀਆਂ ਨਿਕਲੀ ਜਾਂਦੀਆਂ ਵੱਡੀਆਂ ਵੱਡੀਆਂ। ਤੇ ਕਣਕ ਜਿਹੜੀ ਨਿਕਲੀ ਸੀ ਆਪਣੇ ਤੂੜੀ ਬਣਾਉਣ ਵੇਲੇ। ਬਸ ਮੰਮੀ, ਪਾਥੀਆਂ ਕਿੱਧਰ ਰੱਖੀਏ?
ਪਾਥੀਆਂ ਮੈਂ ਤੈਨੂੰ ਆਏ ਕਹੀ ਨੇ ਖੰਭੇ ਦੇ ਨਾਲ ਲਾ ਦੇ, ਬਾਹਰ ਹੀ ਪੱਲੀਆਂ ਸਣੇ
ਪਿੰਡੋਂ ਬਾਹਰ, ਘਰੋਂ ਬਾਹਰ?
ਹਾਂ, ਇੱਥੇ ਬਾਹਰ ਬਾਹਰ
ਠੀਕ ਹੈ। ਪਾਥੀਆਂ ਹੀ ਲੋੜ ਆਉਂਦੀਆਂ ਭਾਈ ਸਾਡੇ ਨੇ, ਕਦੇ ਅੰਦਰ ਕਰ ਲਓ, ਬਾਹਰ ਕਰ ਲਓ। ਤੇ ਮਾਵਾਂ ਭੈਣਾਂ ਨੂੰ ਬਾਹਲਾ ਫਿਕਰ ਹੁੰਦਾ ਇਹਨਾਂ ਦਾ, ਭਿੱਜ ਗਈਆਂ ਹਾਏ ਬੂ ਹੈਂ।
ਪਾਥੀਆਂ ਤਾਂ ਹੋਣਾ ਹੀ ਆ, ਪਾਥੀਆਂ ਤਾਂ ਹੋਣਾ ਹੀ ਆ, ਲੱਕੜੀ ਬਾਲੇ ਨੂੰ ਬੱਕਰੀਆਂ ਰੱਖ ਗਿਆ
ਹੋਰ ਆਉਂਦੇ ਆ ਦਵਾ ਦਵਾ। ਮਾਤਾ ਨੂੰ ਆਏ ਹੋ ਗਿਆ ਕਿ ਭੰਨ ਭੁੰਨੀ ਨਾ ਦੇਣ ਪਾਥੀਆਂ, ਦਵਾ ਦਵਾ ਕੇ ਹਟਾ ਦੇ ਆ ਕੇ।
ਭਾਂਡੇ ਤਾਂ ਨਹੀਂ ਦੱਸਣ ਆਉਂਦੀਆਂ ਵੀ ਇੱਧਰ ਲਾ ਦਿਓ, ਉਰੇ ਲਿਆਓ ਪੱਲੜ ਜਾ ਕੇ ਦੋਨੇ।
ਠੀਕ ਹੈ ਜੀ।
ਨਹੀਂ, ਆਈ ਰੱਖ ਦੇ।
ਬੰਨ ਕੇ
ਨਹੀਂ, ਮੈਂ ਕਿਹਾ ਆਈ ਖੁੱਲੀਆਂ ਰੱਖ ਦੇ ਭਾਵੇਂ ਉੱਤੇ ਰੱਖ ਦੇ, ਭਾਵੇਂ ਖੱਬੇ ਦੇ ਉੱਤੇ ਪਾਸੇ ਰੱਖ ਦੇ।
ਚੱਲ
ਇੱਕ ਲੋਟ ਲਾ ਲਾ ਸਾਈਡ ਤਾਂ ਫਿਰ ਵੀ ਲੱਗ ਜੂਗਾ। ਐ ਕਰੋ ਜੀ, ਧਰ ਦੇ, ਲਾ ਦੇ ਉੱਤੇ।
ਇੱਥੇ ਥਾਂ ਕਿੱਥੇ ਰਹੂਗਾ?
ਹੋਰ ਲਾ ਕੇ ਕਹਾਂ।
ਉਹ ਇੱਥੇ ਇੱਧਰ ਨੂੰ ਡਿੱਗਣਗੀਆਂ।
ਨਹੀਂ ਤੇ ਇੱਧਰ ਲਾ ਤਾਂ ਸਹੀ।
ਲੈ ਚੱਲ ਹੋ
ਚੱਕੋ ਚੱਕੋ ਤਾਂ ਚੱਕ ਆ ਬੋਲੀ ਹੈ। ਇਹ ਤਾਂ ਉੱਥੇ ਉਹ ਨਵੀਂ ਤਾਰ ਪਾ ਕੇ ਗਏ ਨੇ, ਮੈਂ ਲੈ ਸੀ ਚੱਕ ਕੇ ਰੂੜੀ ਤੇ ਸਿੱਟ ਗਏ।
ਤਾਰ ਤਾਂ ਨਹੀਂ ਆ ਨੈਟ ਵਾਲੇ
ਲਾਈਟਾਂ ਹੀ ਤਾਰ ਆ।
ਇੰਨੀ ਜਮਾਰ ਦਾ ਕੀ ਕਰੇਗਾ ਯਾਰ, ਝੋਨਾ ਲਾਉਣਾ ਉੱਥੇ। ਗੱਗੂ ਮੱਲ ਆ ਗਿਆ ਭਾਈ, ਜਮਾਰ ਦੀਆਂ ਸਲਾਹਾਂ ਕਰਦਾ ਕਰਦਾ। ਤੜਕੇ ਮੈਂ gym 'ਚ ਸੀ, ਉਦੋਂ ਵੀ ਫੋਨ ਕਰੀ ਜਾਂਦਾ ਸੀ ਮੈਨੂੰ, ਕਹਿੰਦਾ ਜਮਾਰ ਬੀਜ ਲਈਏ ਥੋੜੀ, ਚਾਰ ਲਾਂਗੇ। ਹੱਥ ਨਹੀਂ ਥੱਲੇ ਪਾਏ ਗੱਗੂ ਨੂੰ। ਭਾਈ ਇੱਕ ਲਾਉਣੇ ਜੇ ਲਾ ਦਿਓ। ਚੈੱਕ ਬਈ, ਤੇ ਘਰ ਦੇ ਨੂੰ ਦਿਨ ਕਹਿੰਦੇ ਭੀੜੇ ਹੋਈ ਜਾਂਦੇ ਆ ਤੇ ਔਖੇ ਸੌਖੇ ਨਿਬੇੜ ਲਿਆ ਕੰਮ ਦਵਾ ਦਵਾ। ਤਾਂ ਗਰਮੀ ਪੂਰੀ ਐਨ ਤਸੱਲੀਦਾਰ ਹੋਈ ਪਈ ਆ। ਤੜਕੇ ਸਮਾਂ ਹੋਇਆਗਾ ਸਾਢੇ ਕੁ ਦਸ ਵਜੇ ਦਾ। ਉਹ ਡਿੱਗ ਪੂਆ ਯਾਰ, ਖੜਮਾ ਢੋਲ ਆਇਓ ਆ, ਮਸ਼ੀਨ ਕਰਾ ਦਿਓ ਵਿਚਾਲੇ। ਹਵਾ ਹੁਵਾ ਆ ਜਾਂਦੀ ਆ ਡਿੱਗਣ ਨੂੰ, ਇਹਨੂੰ ਕੀ ਹੈਗਾ। ਹੋਰ ਗੱਗੂ, ਤਕੜਾ ਰਿਹਾ ਸੀਜ਼ਨ ਪੂਰਾ ਨਜ਼ਾਰੇਦਾਰ। ਹੱਥ ਨਹੀਂ ਮਿਲਾਇਆ ਉਦੋਂ, ਦੂਰ ਦੂਰ ਫਿਰਦੇ ਸੀ ਯਾਰ ਆਪਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸੀਗਾ ਫਿਰ।
ਦੱਬ ਕੇ ਬੁਲਾਇਆ, ਗੱਜ ਕੇ ਬੁਲਾਉਂਦੇ ਹੁੰਦੇ ਹੈਗੇ।
ਇੱਥੇ ਉਹ ਸਾਫ ਜਿਹਾ ਕਰ ਦਿੰਦੇ।
ਹੈਂ, ਝਾੜੂ ਮਾਰ ਦਿੰਦੇ ਆ ਪਹਿਲਾਂ। ਉਧਰੋਂ ਹੀ ਲਾ ਲਿਆ ਖੁੰਝੇ ਜਿਹੇ, ਹੁਣ ਜਦੋਂ ਹੱਥ ਹੀ ਲਾ ਲਿਆ ਹੋਰ ਚੱਕ ਲਿਆਉਣੇ ਆ। ਗਰਦ ਠਾਣੀ ਹੈ ਗਰਦ ਝਾੜੂ ਕੇ ਸਾਥ। ਖੜ ਜਾ ਹੁਣ ਸਾਰੇ ਚ ਝਾੜੂ ਮਾਰ ਹੀ ਦਈਏ। ਨਹੀਂ ਆ ਵਿਚਾਲੇ ਕਰਾਂਗੇ ਜਾਂ ਮੈਂ ਇੱਧਰਲੀ ਕੰਧ ਕੋਲੇ ਵੀ ਡਿੱਕਾ ਲੱਗੂ ਇੱਥੇ, ਹੈ ਨਾ ਗੱਗੂ? ਦੇ ਨਾ ਸਲਾਹ ਕੋਈ ਯਾਰ, ਰੰਗਾ ਬੰਦਾ ਤੂੰ ਯਾਰ।
ਬਸ ਆਪੇ ਨੂੰ ਕੋਈ ਆਇਆ ਸਲਾਹ ਲੈ ਲੈਣੀ।
ਅੱਛਾ, ਤੂੰ ਆਪ ਸਲਾਹ ਲੈਣਾ ਆ, ਫਿਰ ਆਪਾਂ ਸਲਾਹ ਕਰਨਾ ਰੱਖ ਲਈਏ।
ਮਿੱਟੀ ਪਾਉਣੀ ਮੰਗਲਵਾਰ ਨੂੰ।
ਮਿੱਟੀ ਵੀ ਪਾ ਦਿਆਂਗੇ ਗੱਗੂ ਯਾਰ ਘਰੇ।
ਹੋਰ ਘਰੇ।
ਕਿੱਥੇ ਲੱਗੂ ਜੀਰੀ?
ਦੱਸਾਂ ਲਾਊਗਾ ਖਾਲਸਾ।
ਅੱਛਾ, ਫਿਰ ਲਾ ਦਿਆਂਗੇ।
ਆਪੇ ਚਾਰ ਪੰਜ
ਤੂੜੀ ਤੂੜੀ ਹਾੜੀ ਦੇ ਸੀਜ਼ਨ ਤੋਂ ਬਾਅਦ ਤਾਂ ਐਂ ਲੱਗਦਾ ਭੁਚਾਲ ਜਾ ਕੇ ਹਟਿਆ ਹੁੰਦਾ ਜਿਵੇਂ, ਹੌਲੇ ਜਿਹੇ ਹੋ ਗਏ ਹੁੰਦੇ ਹਨਾ ਗੱਗੂ। ਕਰ ਲਈ ਨੀਂਦ ਪੂਰੀ?
ਹਾਂ, ਹੋ ਗਈ ਸੀ ਨੀਂਦ ਪੂਰੀ।
ਗੱਗੂ ਤਾਂ ਆਪ ਖੇਤ ਵਿਚਾਰਾ ਨਾਲ ਹੀ ਬੱਟਾਂ ਹੀ ਤੇ ਡਿੱਗਦਾ ਫਿਰਦਾ ਰਹਿੰਦਾ ਸੀਗਾ। ਆਸ਼ੇ ਤੇ ਬਹੁਤ ਨਜ਼ਾਰੇ ਲਏ ਗੱਗੂ ਤੂੰ ਐਤਕੀ ਨਾ। ਇਹ ਪੰਦਰਾਂ ਦਿਨ ਲਗਾਤਾਰ ਹੀ ਚੱਲਿਆ ਆਸ਼ੇ ਤੇ ਗੱਗੂ ਕੱਲਾ। ਗੱਗੂ ਆਈਟਾਂ ਜਿਹੀਆਂ ਚੱਕੀਆਂ ਰਵੀਰ ਬਣ ਕੇ। ਗਰਦ ਠਾਣੀ ਹੈ ਗਰਦ, ਗਰਦ ਠਾਣੀ ਹੈ ਗਰਦ। ਸੁੰਬਰ ਕੇ ਢੇਰੀ ਕੌਲੇ ਨਾਲ ਲਾਈ ਨਾ। ਸਿੱਖਿਆ ਹੀ ਨਹੀਂ ਸੁਣਾਉਂਦੇ ਹੁੰਦੇ ਸੀ ਗੱਗੂ ਕੁੜੀਆਂ ਦੇ ਵਿਆਹ ਵਾਲੇ ਹਨਾ।
ਇਧਰ ਆ ਆਏ ਕਰ, ਤੂੰ ਹੈ ਚਲਾ ਕੇ ਇੱਥੇ ਜੇ ਤੋਂ
ਚਲੋ ਪੈਰ ਨਾ ਦੇ ਥੱਲੇ। ਚਲੋ ਹੂ
ਕਿੱਧਰ ਕਰੋ ਮੈਨੂੰ, ਕਿੱਧਰ ਕਰਨੀ ਆ?
ਬਹੁਤ ਆ, ਉਹ ਬਹੁਤ ਆ, ਬਹੁਤ ਬਸ ਇੱਥੇ ਬੈਠੀ ਰਹੂਗੀ ਐ ਜਾਂ ਫਿਰ ਲਪਾਈ ਹੋ ਜਾਊਗੀ। ਗਰਦ ਥਾਣੀ ਹੈ, ਠੀਕ ਹੈ।
ਲਪਾਈ ਨਹੀਂ ਆਉ ਕਰਨਾ ਸੀ, ਟੀਪ ਕਰ ਦਊ ਹੈ, ਟੀਪ ਸੋਹਣੀ ਲੱਗਦੀ, ਲਪਾਈ ਨਹੀਂ।
ਹਾਂ, ਅੱਛਾ, ਲਪਾਈ ਘੱਟ ਸੋਹਣੀ ਲੱਗਦੀ ਆ।
ਲਪਾਈ ਉਹ ਖੁਰਕੇ ਡਿੱਗਣ ਲੱਗ ਜਾਂਦੀ ਆ।
ਉਹ ਬਾਏ ਕਾਕੂਆ, ਕੁਛ ਨਹੀਂ ਡਿੱਗਦੇ ਹੈ। ਤਾਰ ਉਹ ਗ੍ਰਿਪਾਂ 'ਚ ਲੱਗੀ ਹੋਈ ਆ
ਨਾ ਆਹ ਵੀ ਕਰੋਗੇ ਫਿਰ ਛੜਾ ਹੀ ਕਰਨਾ, ਸਾਰਾ ਕਰੋਗੇ?
ਹੈ। ਗਰਦ ਠਾਣੀ ਹੈ, ਗਰਦ ਗਰਦ ਠਾਣੀ ਹੈ ਜਦੋਂ ਕਹੀ ਦਿੱਤਾ।
ਨਹੀਂ ਸਾਰਾ ਕਰਨਾ ਹੈ ਫੇਰ ਠੀਕ ਆ, ਚੱਕ ਦੋ ਫੱਟੇ।
ਚੱਕਰੀ ਫਟੇ ਕਰਾਤਾ ਜਾ ਕਰੇ ਕੰਮ, ਬੋਰ ਵੀ ਲਾਉਣਾ ਯਾਰ।
ਹਾਂ ਕਰਾਇਆ ਕਰਾਂਗੇ ਬੋਰ ਵੀ ਸਾਰਾ ਕੁਝ ਕਰਾਇਆ, ਟੈਨਸ਼ਨ ਕਿਉਂ ਲੈਣਾ ਯਾਰ, ਬਹੁਤ ਚਿਰ ਪਿਆ ਹੈ ਝੋਨਾ ਲਾਉਣ ਚ।
ਠੀਕ ਹੈ ਬਸ ਭਾਈ, ਇਹ ਛੋਟੇ ਭਾਈ ਨੇ ਹੌਸਲਾ ਦੇਤਾ ਤੇ ਚਾਕ ਦੇਂਗੇ ਫਟੇ।
ਉਹ ਤਾਂ ਸਾਰਾ ਕੁਝ ਕਰ
ਲੋਟ ਹੈ।
ਦਿਨ ਰਾਤ ਮਿੱਤਰਾਂ ਦੀ ਹੁੰਦੀ ਹੈ।
ਐਂ ਕਰ, ਆਹ ਕਾਗਜ਼ ਤੈ ਮਰਵਾ ਕੇ ਇਹਦੇ ਉੱਤੇ ਦਵਾ ਦੇ, ਆਹ ਤਾਂ ਇਹਦੇ ਉੱਤੇ ਕਾਗਜ਼ ਦਵਾ ਦੇ, ਆਹ ਤੈ ਮਰਵਾ ਦੇ। ਅਸੀਂ ਕਣਕ ਵਾਲਾ ਢੋਲਕੀ ਬਾਹਰ ਕੱਢਿਆ, ਮੈਨੂੰ ਲੱਗਦਾ ਹਾਂ ਰੱਬ ਦਾ ਰੱਥ ਖਰਾਬ ਹੋ ਗਿਆ। ਹਾਂ, ਬੱਦਲ ਬਾਈ ਜੂਗੀ ਇੱਧਰ ਹੀ, ਹੋਰ ਹੀ ਕਸਮੈਲਾ ਜਿਹਾ ਮੌਸਮ। ਤੇ ਸਾਰੇ ਤੋਂ ਪਹਿਲਾਂ ਜਿਹੜਾ ਕੰਮ ਕਰਨ ਵਾਲਾ ਮਨਪ੍ਰੀਤ ਕਹਿੰਦਾ ਉਹ ਵੀ ਕਰ ਦਿਆਂਗੇ ਕਿ ਸਪਲਾਈ ਕੱਟਦੀ ਹੈ ਮਸ਼ੀਨ ਦੀ ਇੱਧਰੋਂ ਤੇ ਤਾਰ ਕੱਢਦੀ ਉੱਥੇ, ਫਿਰ ਗਿੱਲਾ ਸਿੱਲਾ ਪ੍ਰੋਗਰਾਮ ਹੋਊਗਾ, ਫਿਰ ਕਈ ਵਾਰੀ ਅਰਥ ਕਰੰਟ ਵਾਲਾ ਡਰ ਹੁੰਦਾ ਗਾ। ਇਹ ਤਾਂ ਮੈਨੂੰ ਤਾਂ ਪਾਣੀ ਆ ਢੋਲ ਚ ਤਾਂ। ਹਾਂ ਠੀਕ ਆ, ਠੀਕ ਆ। ਹਾਂ ਹਾਂ, ਬੈਕ ਲਿਆ, ਬੈਕ ਬੈਕ ਲਿਆ,
ਬੋਰ ਦੇਗਾ ਬੰਨੀ ਆ ਆ ਚੜਾਵਾਂਗੇ, ਉਹ ਲੈ ਕੇ ਉੱਠ ਜਾਣਗੇ ਆ ਬੋਰ ਲਾ। ਉਹ ਇਹਨੂੰ ਥੋੜਾ ਜਿਹਾ ਗੇੜਾ ਖੋਲ ਲੰਗਾਵਾਂਗੇ, ਉਹ ਸਾਰੇ ਥਾਂ ਪੱਟ ਦੇਗਾ ਨਾਲੇ ਇਹਨੂੰ ਪੜਦਾ ਲੰਗਾਵਾਂਗੇ।
ਬੈਕ ਲਿਆ, ਮੰਨਦਾ ਸਹੀ। ਦੂ
ਚੱਲ
ਪਿੱਛੇ ਢੋਲ ਪੰਜ ਸੌ ਲੀਟਰ ਦਾ ਭਰਿਆ ਹੋਇਆ ਹੈਗਾ, ਤੇ ਜਦੋਂ ਅਸੀਂ ਖੇਤ ਇਹ ਢੋਲ ਆਸ਼ੇ ਮਗਰ ਪਾਇਆ ਹੁੰਦਾ ਸੀ ਉਦੋਂ ਵੱਟਾਂ ਤੇ ਆਹੀ ਹਾਲ ਹੁੰਦਾ ਸੀਗਾ, ਤੇ ਉਹਦੇ ਫਿਰ ਇੱਕ ਬੰਦਾ ਮੂਹਰੇ ਚੜਾਉਣਾ ਪੈਂਦਾ ਸੀ, ਅੱਗੋਂ ਮੂੰਹ ਚੱਕਦਾ ਹੁੰਦਾ ਸੀ। ਢੋਲ ਬਾਹਲਾ ਵੱਡਾ ਪੰਜ ਸੌ ਲੀਟਰ ਆਸ਼ੇ ਵਾਸਤੇ ਬਹੁਤ ਹੋ ਜਾਂਦਾ, ਭਰਿਆ ਹੋਇਆ ਹੈਗਾ। ਇੱਥੇ ਸਾਈਡ ਤੇ ਖੜਾ ਲਾ, ਸਾਈਡ ਤੇ, ਸਾਈਡ ਤੇ ਕਰ ਲੈ ਇੱਧਰ, ਬਸ ਸਿੱਧਾ ਕਰ ਲੈ ਸਿੱਧਾ। ਕਿਰਾਂ ਦੁਪਹਿਰ ਨੂੰ ਟੂਟੀ 'ਚ ਪਾਣੀ ਆਉਂਦਾ ਹੁੰਦਾਗਾ ਢਾਈ ਢਾਈ ਤਿੰਨ ਵਜੇ ਜਦੋਂ ਨੀਰਾ ਚਾਰਾ ਲਾਉਣਾ, ਤੇ ਉਦੋਂ ਮੋਟਾ ਮੋਟਾ ਪਾਣੀ ਇੱਕ ਵਾਰੀ ਪਾਈਪ ਨਾਲ ਮਾਰ ਲਾਂਗੇ, ਤੇ ਉਦੋਂ ਬਾਅਦ ਇਸ ਨਾਲ ਛਿੜਕਾਅ ਕਰੀ ਜਾਵਾਂਗੇ ਮੱਠਾ ਮੱਠਾ। ਚੈੱਕ ਚੈੱਕ ਆਏ ਆ ਗੱਗੂ ਉਰੇ ਉਧਰ ਦੇ ਫਿਰਦੇ, ਜਦੋਂ ਕਹਿੰਦਾ ਕੰਮ ਹੁੰਦਾਗਾ ਤੇ ਹਾੜੀ ਦੇ ਕੰਮਾਂ ਮੂਹਰੇ ਤੇ ਗੱਗੂ ਕਹਿੰਦਾ ਆਹ ਤਾਂ ਕੰਮ ਹੀ ਕੁਛ ਨਹੀਂ ਲੱਗਦਾਗਾ, ਠੰਡਾ ਮਿੱਠਾ ਕੰਮ ਹੁੰਦਾਗਾ, ਹਲਕਾ ਹਲਕਾ ਛਿੜਕਾਅ ਹੋ ਜਾਂਦਾ, ਠੰਡੀ ਹਵਾ ਆਉਂਦੀ ਆ ਲਪਾਈ ਨਾਲ ਖਹਿ ਖਹਿ ਕੇ, ਹਨਾ ਗੱਗੂ? ਤੇ ਗੱਗੂ ਕਾ ਘਰ ਦੀ ਪਿੱਛੇ ਲਪਾਈ ਕਰੀ ਹੈ, ਤੇ ਉਸ ਤੋਂ ਬਾਅਦ ਜਦੋਂ ਅੰਦਰ ਵੜਦੇ ਸੀਗੇ ਤੇ ਜਮਾਂ ਐਨ ਏਸੀ ਟਾਈਪ ਗੱਲਬਾਤ ਲੱਗਦੀ ਹੁੰਦੀ ਸੀਗੀ। ਤੇ ਇੱਕ ਵਾਰੀ ਤਾਂ ਸੂਤ ਹੋ ਜਾਂਦਾ ਕੰਮ, ਤੇ ਇੱਧਰੋਂ ਸੂਰਜ ਉਰੇ ਗਾਇਬ ਹੋ ਚੁੱਕੇ ਨੇਗੇ।
ਤੇ ਮੌਸਮ ਗੱਗੂ ਕਹਿੰਦਾ ਬੇਵੱਤਾ ਹੋ ਗਿਆ। ਤੇ ਫਿਲਹਾਲ ਜੰਗੀ ਪੱਧਰ ਤੇ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇਗੀਆਂ ਤੇ ਸਮਾਂ ਹੋ ਗਿਆ ਇਸ ਵਕਤ ਦਸ ਵੱਜ ਕੇ ਪਚਵੰਜਾ ਮਿੰਟ। ਤੇ ਬਾਵਾ ਟਾਈਮ ਦਾ ਲਟੋਪਿੰਗ ਇੱਥੇ ਹੋਈ ਜਾਂਦਾ ਸੀ, ਉਹਨੇ ਇਹ ਚੋਬਰ ਆ ਗਏ ਤੇ ਆ ਥੋੜੀ ਥੋੜੀ ਚੱਕਾ ਧਰੀ ਜੀ ਰਹਿ ਗਈ। ਬਸ ਇਹਨੂੰ ਚੱਕ ਕੇ ਹੈਂ
ਆਹੋ ਗਰਦ
ਠਾ ਦੀਏ ਕਰਦਾ ਗਲਤ ਤੜਕੇ ਦੀ ਠਾ ਰੱਖੀ ਐ। ਇੱਧਰੋਂ ਆਦਾ ਮਸ਼ੀਨ ਨਵਾ ਰਹੀ ਅੱਜ।
ਵੀ ਜਾ ਕੇ ਮੈਂ ਕਿਹਾ ਮਸ਼ੀਨ ਜੀ ਪੱਟ ਕੇ ਸਾਈਡ ਤੇ ਕਰਦਾ ਟੁੱਕ ਵਾਲੀ, ਤੇ ਨਾਲੇ ਉਹ ਗੱਠਾਂ ਦਾ ਉਹਦੇ ਬਾਰੀ ਦੇ
ਅੱਛਾ ਠੀਕ ਆ। ਸਤਿ ਸ੍ਰੀ ਅਕਾਲ ਬਾਪੇ। ਸਤਿ ਸ੍ਰੀ ਅਕਾਲ ਭਾਈ। ਸਾਂਗ ਤੇ ਹੈ ਥੋੜੇ ਥੋੜੇ jatt ਵੀ ਹੌਲੀ ਹੌਲੀ ਹਟ ਜਾਣਗੇ, ਕੋਈ ਨਾ।
ਖੋਲ ਕੇ ਹਾਂ ਕਰੂਗਾ, ਟਾਪਾ ਖੋਲ ਦੂਗਾ ਟਾਪਾ ਦੇਖੀ।
ਲੋਟਾ ਕੰਮ ਆ। ਆਹ ਕਾਗਜ਼ ਚੱਕ ਕੇ ਵੀਰ ਬਣ ਕੇ ਉਹ ਉੱਥੇ ਰੱਖ ਦੇ ਅੱਗੇ ਰੇੜੀ 'ਚ। ਇਹਦੀ ਵਰਤੋਂ ਮਾਤਾ ਕਹਿੰਦੀ ਉੱਥੇ ਕਰਨੀ ਆ ਗਹਾਰਿਆਂ ਤੇ, ਮਤਲਬ ਗਹਾਰੇ ਅਸੀਂ ਭਿੱਜਣ ਨਹੀਂ ਦੇਣੇ ਪਾਥੀਆਂ ਬਾਹਰ। ਗਹਾਰਿਆਂ ਵਾਲਾ ਮਾਹੌਲ ਤੁਹਾਨੂੰ ਇੱਕ ਵਾਰੀ ਫੇਰ ਨਿਗਾਹ ਮਰਵਾ ਦਿੰਦੇ ਆ। ਸਾਡੇ ਵਾਲੇ ਪਾਸੇ ਪਾਥੀਆਂ ਵਾਲਾ ਚੰਗਾ ਸੋਹਣਾ ਜ਼ੋਰ ਹੁੰਦਾ ਇੱਧਰ ਸਾਰਿਆਂ ਦਾ। ਤੇ ਆਹ ਪਈਆਂ ਬਾਹਰ ਗਏ ਪੱਥੀਆਂ ਪਾਥੀਆਂ। ਤੇ ਇਹ ਮਾਲਵੇ ਵਾਲੀ ਸਾਈਡ ਹਜੇ ਤੱਕ ਆਹ ਰਿਵਾਜ ਹੈਗਾ ਬਈ ਸਾਡੇ ਗਵਾਰੇ ਰੂੜੀਆਂ ਘਰਾਂ ਦੇ ਬਾਹਰ ਗਿਆ ਤੇ ਮੱਝਾਂ ਸਾਡੇ ਘਰਾਂ ਦੇ ਅੰਦਰ ਨਹੀਂ ਗਈਆਂ। ਤੇ ਨਹੀਂ ਜੇ ਹੋਰ ਮਾਝਾ ਦੁਆਬਾ ਉਸ ਪਾਸੇ ਦਾ ਜਿਵੇਂ ਕਹਿੰਦੇ ਆ ਸਾਰੀਆਂ ਹਵੇਲੀਆਂ ਅੱਡੋ ਅੱਡ ਬਣਾਤੀਆਂ ਪਸ਼ੂਆਂ ਵਾਲੀਆਂ ਉਹਨਾਂ ਨੇ, ਤੇ ਸਾਡੇ ਵਾਲੇ ਪਾਸੇ ਵਾਲੇ ਇੱਕੋ ਘਰ 'ਚ ਵਸੋਂ ਸਾਰਿਆਂ ਦੀ। ਟੈਂ ਟੈਂ ਟੈਂ।
ਹੁਣ ਕੀ ਕਹਾਂ?
ਵਧਾਈਆਂ ਮਾਤਾ ਨਵੇਂ ਸੂਟ ਦੀਆਂ।
ਵਧਾਈ ਹੋਵੇ ਤੈਨੂੰ ਵੀ, ਵਧਾਈ ਹੋਵੇ, ਤੇਰੀ ਮੰਮੀ ਨੇ ਨਵਾਂ ਸੂਟ ਪਾਇਆ।
ਠੀਕ ਹੈ। ਤੇ ਮਾਤਾ ਹੋਰੇ ਭਾਈ ਅੱਜ ਚੱਲੇ ਆ ਮਾੜਾ ਜਿਹਾ ਰਿਸ਼ਤੇਦਾਰੀ 'ਚ ਕਿਤੇ, ਪਾਪਾ ਹੈਪੀ ਹੋਰੇ, ਤੇ ਤਾਂਹੀਓ ਆਪਾਂ ਆਹ ਬੋਕਰ ਵਾਲੀ ਰੋਟੀ ਦਵਾ ਦਵਾ ਲਾ ਰੱਖੀ ਆ ਆਪ ਹੀ। ਚੱਲ ਵੀ ਇੰਨਾ ਕੁ ਕੰਮ ਤਾਂ ਬੰਦਿਆਂ ਦੇ ਕਰਨ ਦਾ ਸੂਤ ਹੁੰਦਾ ਗਾ, ਕੋਈ ਤਾਨਾ ਮਿਹਣਾ ਨਹੀਂ ਹਨਾ ਮੰਮੀ, ਕੋਈ ਡਰ ਨਹੀਂ। ਮਾਤਾ ਕਹਿੰਦੇ ਭਾਈ ਦੋ ਝਾੜੂਆਂ ਨਾਲ ਨਾ ਸੰਭਰ ਕੇ ਦੇਖਾਂ ਕੀ ਆ ਲੋਟ ਆ ਜੇ ਕੰਮ। ਠੀਕ ਹੈ ਵੈਸੇ। ਚੈੱਕ ਬਈ ਲਾ ਲਿਆ ਦਿਹਾੜੀ ਜੀ ਆਪਦੀ ਤੇ ਰੋਟੀ ਜੋਗਾ ਫਿਲਹਾਲ ਆ ਕੰਮ ਕਰ ਲਿਆ। ਆ ਸੋਹਣਾ ਲੱਗ ਰਿਹਾ ਇੱਧਰ ਖਾਲੀ ਖਾਲੀ ਜੀ ਜਗ੍ਹਾ ਦੇਖ ਕੇ। ਬੋਲ ਬੋਲ ਮਾਰਿਆ ਮੈਂ। ਤੇ ਫਿਲਹਾਲ ਸੂਰਜ ਹੋਰਾਂ ਨੇ ਦਰਸ਼ਨ ਦੇ ਦਿੱਤੇ ਆ ਦੁਬਾਰੇ ਤੇ ਸੇਕਾ ਐਨ ਪੂਰਾ ਕਿਹੜਾ ਗਾ। ਗਰਮੀ ਆ ਸੋਹਣੀ ਆ ਗਰਮੀ। ਹਾਂਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪੌਣੇ ਤਿੰਨ ਵਜੇ ਦਾ ਸਮਾਂ ਹੋ ਗਿਆ ਤੇ ਟੂਟੀ 'ਚ ਪਾਣੀ ਵੀ ਆ ਚੁੱਕਿਆ ਹੈਗਾ ਇਧਰੋਂ, ਤੇ ਉਧਰੋਂ ਮਨਪ੍ਰੀਤ ਨੇ ਟਰੈਕਟਰ ਚਲਾ ਕੇ ਮਸ਼ੀਨ ਦੀ ਗਰਦ ਕੱਢਤੀ, ਗਰਦ ਕਾਢ ਰੱਖੀ ਹੈ ਤੇ ਮਾਤਾ ਜੀ ਨੇ ਖਲ ਪਾਤੀ। ਆ ਪਾਣੀ ਹੋਰ ਪਾ ਲੈਣਾ ਮੈਂ। ਹਾਂਜੀ, ਦਸ ਸੰਨੀ ਰਲਾਉਣਗੇ, ਫੇਰ ਅਗਲਾ ਕਾਰਜਕ੍ਰਮ ਦਿਖਾਉਣਗੇ। ਐਂ ਕਾਹਨੂੰ ਕਰਦੇ ਆ। ਆ ਗਿਆ, ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਠੀਕ ਹੋ ਕੇ ਖੜੋ, ਠੀਕ ਹੋ ਕੇ ਖੜੋ, ਠੀਕ ਹੋ ਕੇ ਪਿੱਛੇ ਪਿੱਛੇ। ਬੱਕਲੀਆਂ ਹੀ ਬੱਕਲੀਆਂ ਜੀ। ਹਾਂ, ਤੁਹਾਡੀ ਆਪਣੀ ਸੰਨੀ ਵਿੱਚ, ਤੁਹਾਡੇ ਆਪਣੇ ਨੀਰੇ ਵਿੱਚ। ਖਾ ਲੋ, ਖਾ ਲੋ, ਖਾ ਲੋ। ਸੁੰਗੀ ਜੀ ਕੀ ਜਾਂਦੇ ਹੋ ਭਾਈ? ਐ ਟੈ ਟੈ। ਸਤਿ ਸ੍ਰੀ ਅਕਾਲ। ਹੱਥ ਵੀ ਮਿਲਿਆ ਲਓ ਫਿਰ ਮੇਰੇ ਨਾਲ। ਦੇਖੀ ਮੰਤੀ ਨੇ ਕਿੰਨਾ ਚੇਕੜ ਕਰਤਾ ਮੰਤੀ ਚਾਚੇ ਨੇ। ਚਾਚਾ ਜੀ ਨੇ ਆਖਿਆ ਤੂੰ ਮੈਨੂੰ ਵੀ ਨਹੀਂ ਚਾਚਾ ਜੀ ਆਖਿਆ ਆ ਕੇ।
ਮੈਂ ਲੈ ਕੇ ਦਿੱਤੀ ਆ ਵਧੀਆ ਗਾ ਮੈਂ ਲੈ ਕੇ ਦਿੱਤੀ ਆ ਮੰਮੀ ਜੀ ਨਾ।
ਹੈਂ,
ਮੰਮੀ ਜੀ ਨਾ ਮੈਂ ਲੈ ਕੇ ਦਿੱਤੀ ਆ।
ਇਹਦਾ ਬਾਲਾ ਪੈੜਾ ਪਈ। ਜਦੋਂ ਵੀ ਆਉਂਦਾ ਸਾਡਾ ਭਤੀਜਾ, ਉਹਦੀ ਜਿਹੜੀ ਚੀਜ਼ ਨੂੰ ਗੱਲ ਕਰਦੇ ਉਹੀ ਕਹਿ ਦਿੰਦਾ ਮੈਂ ਹੀ ਲਿਆਂਦੀ ਆ। ਕੱਲ ਕਹਿੰਦਾ ਟਰੈਕਟਰ ਮੈਂ ਲਿਆ ਕੇ ਦਿੱਤਾਗਾ ਤੁਹਾਨੂੰ ਚਲਾਉਣ ਨੂੰ, ਹਨਾ ਹੈ ਜੇ। ਜਾ ਮਿਲਾ ਲਾ ਹੱਥ, ਚੱਲ। ਸਤਿ ਸ੍ਰੀ ਅਕਾਲ ਭਤੀਜੀਏ, good afternoon ਭਤੀਜੀਏ।
Good afternoon, good afternoon, good afternoon, good afternoon.
ਬਸ ਗਰਮੀ ਆ ਜਾਊਗੀ। ਦੇਖੀ ਸਾਰਾ ਕੁਝ ਹੀ ਸਮਾਨ ਚੱਕਤਾ ਇੱਥੋਂ ਆਪਾਂ ਅੱਜ। ਦੱਸ ਕੀ ਕਰਾਂਗੇ? ਬਤਾਓ, ਬਤਾਓ, ਬਤਾਓ ਕੀ ਕਰਾਂਗੇ? ਇਹ ਭੱਜੂਗੀ ਇਹ ਤੋਂ ਕਰਨਾ। ਏ ਓਏ, ਮੂੰਹ ਬੰਨੀ ਨਾ ਕਰ ਲੈ ਕਿਤੇ ਯਾਰ। ਨਾ ਸਹਿਜ ਪੁੱਤਰੇ, ਪ੍ਰੈਸ਼ਰ ਹੁੰਦਾ, ਹੱਥ ਚੋਂ ਨਿਕਲ ਕੇ ਭੱਜ ਜਾਂਦੀ ਇਹ। ਟੈਂ ਟੈਂ ਟੈਂ।
ਤਾਂ ਨਹੀਂ ਮੈਂ ਤਾਂ
ਇਹ ਤਾਂ ਭੈੜਾ ਹੈਗਾ।
ਮੈਂ ਤਾਂ ਬਾਹਰ ਤੱਕਦਾ
ਕੀ ਆ ਤੂੰ? ਸਹਿਜ ਨੂੰ ਫੜਾ ਦੇ। ਸਹਿਜ ਫੜ ਲੈ ਪੁੱਤਰੀ, ਫੜ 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 ਜੋ। ਉਹ ਫਿਰ ਇੱਕ ਵਾਰੀ, ਇੱਕ ਵਾਰੀ ਫਿਰ ਦੁਬਾਰੇ ਤੂੰ ਫੜ ਲਈ। ਲੈ ਸਹਿਜ।
ਮੈਂ
ਲੈ ਹੈ ਹੱਥ ਪਾਲਾ ਆਈ ਉਹ ਚੱਕ, ਬਸ ਛੁੱਟੀ ਹੋ ਗਈ, ਛੁੱਟੀ ਹੋ ਗਈ। ਉਹ ਪਹਿ- ਪਹਿਲਾਂ ਪ੍ਰੈਸ਼ਰ ਨਾਲ ਤਾਂ ਹਾਂ ਖੜੀ, ਜਦੋਂ ਪ੍ਰੈਸ਼ਰ ਹਟ ਗਿਆ, ਓਏ ਓਏ, ਜਦੋਂ ਪ੍ਰੈਸ਼ਰ ਹਟ ਗਿਆ ਥੱਲੇ ਡਿੱਗ ਪਈ ਦੁਕਾਨ ਨਾ। ਕਿੰਨੀ ਕੁ ਭਾਰੀ ਆ ਤਾਜ? ਬੜੀ ਭਾਰੀ ਆ, ਜ਼ੋਰ ਲੱਗ ਗਿਆ। ਚਲੋ ਰੋਟੀ ਖਾਓ, ਫਿਰ ਚਲਾਵਾਂਗੇ। ਰੋਟੀ ਖਾ ਲਈ ਜਦੋਂ ਲੈ ਹੈਂ, ਰੋਟੀ ਖਾ ਲਓ, ਫਿਰ ਚਲਾਵਾਂਗੇ।
ਚੱਲੀ ਜਾਂਦੀ ਆ, ਚੱਲੀ ਜਾਂਦੀ ਆ।
ਬਸ ਹਟ ਗਈ ਹੁਣ,
ਮੈਂ ਚਲਾਉਣੇ ਨਹੀਂ ਦਿੱਤੀ। ਚੱਲੀ ਜਾਂਦੀ ਆ, ਦੇਖ ਲੈ।
ਦੁਬਾਰੇ ਚਲਾਵਾਂਗੇ, ਰੋਟੀ ਖਾ ਕੇ ਆ ਗਈ ਜਦੋਂ।
ਥੋੜੀ ਥੋੜੀ ਚੱਲੀ ਜਾਂਦੀ ਆ ਦੇਖ।
ਥੋੜੀ ਥੋੜੀ ਨਹੀਂ ਚੱਲਦੀ ਇਹ ਤਾਂ ਊਂ ਹੀ ਬਸ ਬੰਦ ਹੋ ਗਈ ਹੁਣ, ਟਰੈਕਟਰ ਤਾਂ ਬੰਦ ਕਰਤਾ। ਚਲੋ ਫਿਰ ਭੱਜ ਜਾ, ਫਿਰ ਮੈਂ ਕੁੱਟੂ ਆ ਯਾਰ। ਸਹਿ ਫਿਰ ਚਲਾ ਲਈ ਚੰਗਾ, ਦੁਬਾਰੇ ਚਲਾਵਾਂਗੇ। ਉਹ ਜੱਕਾ ਬੰਦ ਕਰਤਾ ਆਪਣਾ, ਟੂਟੀ ਆਈ ਜਾਂਦੀ ਸੀ ਕਿ ਇਹਦੇ ਨਾਲ ਨਾਲੇ ਮੋਟਾ ਮੋਟਾ ਪਾਣੀ ਅਹ ਸੋਹਣਾ ਵੱਜੂਗਾ। ਤੇ ਫਿਲਹਾਲ ਅਹ ਮਿਸਤਰੀ ਨੂੰ ਫੋਨ ਲਾਇਆ ਸੀਗਾ ਹੁਣੇ ਹੁਣੇ, ਹਾਂ ਕਹਿੰਦਾ ਬਈ ਮੈਂ ਕਿਸੇ ਹੋਰ ਮਿਸਤਰੀ ਨਾਲ ਫਲਾਨੇ ਦਾ ਗਿਆ ਹੋਇਆ ਤੇ ਉਹ ਚੋਬਰ ਛੁੱਟੀ ਆਇਆ ਹੋਇਆ ਕੋਈ ਫੌਜੀ ਆਪਣੇ ਪਿੰਡੋਂ, ਮਿੱਤਰ ਬੇਲੀ ਆਪਣਾ, ਉਹ ਵੀ ਉਹਨੂੰ ਫੋਨ ਲਾਇਆ, ਉਹ ਵੀ ਰਿਕੁਐਸਟ ਜੀ ਕਰੀ ਜਾਂਦਾ ਬਈ ਇੱਕ ਦਿਨ ਕਹਿੰਦਾ ਮੇਰਾ ਰਹੇਗਾ ਛੁੱਟੀ ਤੇ ਜਾਣ ਦਾ, ਤੇ ਮੈਨੂੰ ਕਹਿੰਦਾ ਇੱਕ ਦਿਨ ਕੰਮ ਕਰਾ ਲੈਣ ਦੇ। ਹੁਣ ਮਿਸਤਰੀ ਦੀ ਹਜੇ ਐਂ ਜੇ ਜੱਕ ਜੀ ਨਜ਼ਰ ਆਈ ਜਾਂਦੀ ਹੈ, ਜੇ ਉਹ ਬਾਹਲਾ ਗਲ ਪੈ ਗਿਆ ਫੌਜੀ ਤੇ ਤਾਂ ਉਹਨੂੰ ਇੱਕ ਦਿਨ ਆਪਾਂ ਨੂੰ ਹੋਰ ਖੜਨਾ ਪਊਗਾ। ਤੇ ਫਿਲਹਾਲ ਤਾਂ ਮੈਂ ਉਹਨੂੰ ਕਿਰਾਂ ਤਾਂ ਕਹਿ ਤਾ ਬਈ, ਮੈਂ ਕਿਹਾ ਤੇਰੇ ਮਿਸਤਰੀ ਨੂੰ ਕਹਿ ਦੇ, ਤੇਰਾ ਮਿਸਤਰੀ ਹੋਰ ਲੈ ਜਾਊਗਾ ਨਾਲ ਮਿਸਤਰੀ ਨੂੰ, ਤੇ ਸਾਡਾ ਮਿਸਤਰੀ ਸਾਨੂੰ ਮੋੜ ਦੇ। ਤੇ ਮਸਾਂ ਤਾਂ ਭਾਈ ਮੈਂ ਕਿਹਾ ਸਾਡਾ ਦਿਨ ਆਇਆ ਲਪਾਈ ਵਾਲਾ। ਤੇ ਬਾਕੀ ਵੇਖਦੇ ਹਾਂ, ਹਲੇ ਦੁਬਾਰੇ ਗੱਲਬਾਤ ਹੁੰਦੀ ਆ, ਫੋਨ ਕਰਨਗੇ ਦੁਬਾਰੇ। ਹੋਇਆ ਬੱਚੇ, ਹੋਰ ਬੱਚੇ ਹੋ ਜਾ। ਹੂੰ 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 ਚੱਕ ਵੀ ਢੋਲ ਹੋਰੇ ਟਿਕਾਣੇ ਲਾ ਤੇ ਤੀ, ਜਿੰਨੀ ਕੀ ਡਿਊਟੀ ਲਾਉਣੀ ਸੀ ਅੱਜ ਦੀ ਉਹ ਵੀ ਲਾਤੀ। ਠੀਕ ਆ ਮੱਝ ਜੀ, ਤੇ ਹੁਣ ਅਗਲੀ ਡਿਊਟੀ ਆਪਣੀ ਤਿਆਰ ਆ ਹਾਂ gym ਦੀ।
ਤੇ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ। ਧੰਨਵਾਦ ਤੁਹਾਡੇ, ਜੁੜੇ ਰਹੋ ਚੈਨਲ ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਜਦੋਂ ਕਮੈਂਟ ਭੇਜ ਦਿਓ, ਮੈਨੂੰ ਤਾਂ ਗੋਡੇ ਗੋਡੇ ਚਾਅ ਚੜਦਾ। ਬੇਟਾ ਭੈਣਾਂ ਨੂੰ ਸਾਰਿਆਂ ਨੂੰ ਦੁਬਾਰੇ ਫੇਰ ਸਤਿ ਸ੍ਰੀ ਅਕਾਲ ਭਾਈ।
ਤੇ ਬਾਈ ਸਾਰਿਆਂ ਨੂੰ ਬੇਨਤੀ ਹੈ ਕਿ ਲਾਈਕ ਲਾਜ਼ਮੀ ਕਰਿਆ ਕਰੋ ਵੀਰੇ, ਲਾਈਕ ਨਹੀਂ ਕਰਦੇ। ਜਿਵੇਂ ਆਪਣੇ ਕਮੈਂਟ ਤਿੰਨ ਹਜ਼ਾਰ ਦੇ ਆਸ-ਪਾਸ ਹੁੰਦੇ ਆ, ਜੇ ਹਰੇਕ ਬੰਦਾ ਲਾਈਕ ਕਰੇ ਤਾਂ ਤਿੰਨ ਹਜ਼ਾਰ ਲਾਈਕ ਹੋ ਜਾਣੇ ਚਾਹੀਦੇ ਆ।
ਮੈਂ ਜਾਊਂ
ਤੇ ਵੀਰ ਬਣ ਕੇ ਲਾਈਕ ਵਾਲਾ ਅੰਗੂਠਾ ਇਹ ਦੱਬਣਾ ਨਾ ਭੁੱਲਿਓ। ਹਾਂਜੀ, ਕਿੱਥੇ?
ਮੈਂ ਜਾਊਂ gym.
ਉਹ ਦੇਖੀ ਸੂਰਜ ਅੱਜ ਕਹੇ ਜਾ ਰਿਹਾ, ਅੱਜ ਨਹੀਂ ਜਾਣਾਗਾ। ਪਹਿਲਾਂ ਐ ਮਿੱਡੀਆਂ ਹਿਲਾ ਕੇ ਦਿਖਾ, ਐ ਐ ਹਿਲਾ ਕੇ ਦਿਖਾ ਚੱਕਰ ਚ।
ਉਹਨੇ ਆ
ਠੀਕ ਹੈ ਬਾਈ, ਤੇ gym ਦੀ ਡਿਊਟੀ ਸ਼ੁਰੂ ਹੁੰਦੀ ਆ ਤੇ ਬਲੌਗ ਆਪਣਾ ਸਮਾਪਤ ਹੁੰਦਾਗਾ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਨਾ ਬਸ ਪੁੱਤਰ, ਚੌੜ ਕਰਦਾ ਸੀ ਮੈਂ ਤਾਂ।
ਮੈਂ ਵੀ ਜਾਊਂ।
ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਬਹੁਤ ਬਹੁਤ ਮਿਹਰਬਾਨੀ।
ਪੜ੍ਹਦੀ ਮੈਂ ਤਾਂ ਪੱਕੀ ਬੰਨ ਲਈ ਸੀ, ਪੈਪ ਪੜ੍ਹਦੀ।
ਕੀ ਨਹੀਂ, ਉਹ ਤਾਂ ਥੋੜੀ ਜਿਹੀ ਉੱਥੋਂ ਲੀਕ ਜੀ ਸੀ ਪੈਪ ਮੂੰਹ ਜਾ।
ਉਹ ਜਿਹੜੀ ਜਾਂਦੀ ਮੈਂ ਪੱਟੀ ਬੰਨ ਲਈ।
ਹਾਂ, ਤੇ ਮਿਹਰਬਾਨੀ ਤੀਜੀ ਵਾਰੀ। ਤੁਸੀਂ ਕਹਿਣਾ ਕੁਛ ਪੁੱਤਰ? ਪੱਛੀ ਭਤੀਜੀ, ਕੀ ਪੈ ਗਿਆ ਅੱਖ 'ਚ? ਕੀ ਹੋ ਗਿਆ? ਤੇ ਸ਼ੁਕਰੀਆ, ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਬੇਨਤੀ ਇਹ ਹੈ ਕਿ ਹੋ ਸਕਿਆ ਤਾਂ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਵੀਡੀਓ। ਸਾਫ਼ ਸੁਥਰੀ ਭਾਸ਼ਾ 'ਚ ਤੁਹਾਨੂੰ ਵੇਖਣ ਨੂੰ ਮਿਲਦੀ ਰਹੂਗੀ।
ਮੈਂ ਵੀ ਜਾਊਂ।
ਬਾਕੀ ਕੱਲ੍ਹ ਦਾ ਪ੍ਰੋਗਰਾਮ ਵਿਖਾਉਂਦੇ ਆ ਤੇ ਇੱਕ ਬੋਰ ਵੀ ਲਾਉਣਾ ਖੇਤ ਮਨ ਆਪਣਾ।
ਉਹਨੇ ਆਖਿਆ ਗਾ, ਉਹਨੇ ਆਖਿਆ,
ਹੈਪੀ ਹੋਰੇ, ਗੱਗੂ ਹੋਰੇ ਤੇ ਮਨਪ੍ਰੀਤ ਹੋਰੇ ਮਸ਼ੀਨ ਪਾਉਣ ਗਏ ਆ ਤੇ ਪੱਥਰ ਵਾਲਾ ਬੋਰ ਲਾਉਣਾ ਗਾ।
ਉਹਨੇ
ਉਹ ਤਾਂ ਕੀ ਘਰੇ ਆ ਫਿਰ ਮਨਪ੍ਰੀਤ ਤੇ ਹੈਪੀ ਗਏ ਆ ਤੇ ਉਹਦਾ ਕੀ ਮਾਹੌਲ ਆ ਪੱਥਰ ਵਾਲੇ ਬੋਰ ਦੀ, ਉਹਦੀ ਗੱਲ ਆਪਾਂ ਕੱਲ੍ਹ ਨੂੰ ਕਰਾਂਗੇ।
ਡੈਡੀ ਤਾਂ ਘਰੇ ਹੀ ਆ। ਡੈਡੀ ਘਰੇ ਆ ਮੇਰਾ।
ਠੀਕ ਹੈ ਭਤੀਜੀਏ, ਤੇ ਫਿਲਹਾਲ ਬਸ ਬੇਨਤੀ ਲਾਈਕ ਲਾਜ਼ਮੀ ਕਰ ਦਿਓ, ਨਾਲ ਹੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੋ ਜਿਹਾ ਲੱਗਿਆ ਸਾਡਾ ਅੱਜ ਦਾ ਪ੍ਰੋਗਰਾਮ।
ਮੈਂ ਤੇ ਗੋਗੋ ਗਏ।
ਤੇ ਬਾਕੀ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।
ਚਾਚਾ, ਚਾਚਾ, ਇੱਕ ਨਾ ਐਮਾਜ਼ੋਨ ਤੋਂ ਇਹ ਜਿਹੀ ਟੇਪ ਆਉਂਦੀ ਹੈਗੀ।
ਹਾਂਜੀ,
ਹਮ ਉਹ ਨਾ ਪਹਿਲਾਂ ਇੱਕ ਪਾਈਪ ਜਿਹੀ ਹੁੰਦੀ ਆ ਬਲੂ ਜੀ, ਉਹਦੇ ਉੱਤੇ ਆਈ ਚੜਾ ਕੇ ਫਿਰ ਉਹਦਾ ਦੂਸਰਾ ਪਾਸਾ ਲਾ ਲਾ ਦੋ, ਫਿਰ ਉਹਦੇ ਉੱਤੇ ਚਮਕ ਡਾਲ ਕੇ ਫਿਰ ਉਹ ਪਾਣੀ ਨਾਲ ਪਾਣੀ ਨਾਲ ਭਰ ਲਓ, ਫਿਰ ਫਿਰ ਪੋਲੀ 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 ਲੱਗਦੀ।
ਹਾਂ, ਫਿਰ ਕੀ ਹੋ ਜਾਂਦਾ? ਅੱਛਾ, ਚੰਗਾ, ਆਪਾਂ ਮੰਗਾ ਲਾਂਗੇ। ਤੇ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਐਮਾਜ਼ੋਨ ਤੋਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਐਮਾਜ਼ੋਨ ਤੋਂ ਆਉਂਦੀ ਆ।
ਠੀਕ ਹੈ ਜੀ।